ਹਾਂਜੀ, ਇੱਕ ਅੱਧਾ ਘੰਟਾ ਕੁ ਪਹਿਲੇ ਸਾਡੇ ਕੋਲ ਇੱਕ ਡੈੱਡ ਬੋਡੀ ਆਈ ਹੈ, ਜਿਹਦਾ ਨਾਮ ਬਲਕਾਰ ਸਿੰਘ ਹੈ, ਪਿਤਾ ਦਾ ਨਾਮ ਰਘਬੀਰ ਸਿੰਘ ਹੈ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ, ਜੋ ਸਾਡੇ ਕੋਲ ਬਰੋਡ ਡੈੱਡ ਆਇਆ ਹੋਇਆ ਤੇ ਕੁਝ ਪੁਲਿਸ ਮੁਲਾਜ਼ਮ ਆਏ ਆ ਉਹਨਾਂ ਨੂੰ ਲੈ ਕੇ ਤੇ ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਡੈੱਡ ਹਾਊਸ 'ਚ ਸ਼ਿਫਟ ਕਰ ਦਿੱਤਾ ਹੋਇਆ। ਕੋਜ਼ ਆਫ ਡੈਥ ਸਾਨੂੰ ਆਫਟਰ ਪੋਸਟਮਾਰਟਮ ਹੀ ਅਸੀਂ ਰਿਵੀਲ ਕਰ ਸਕਦੇ ਹਾਂ।
ਸਰ, ਪੇਸ਼ੈਂਟ ਡੈਡ ਹੈ?
ਬਰੋਡ ਡੈੱਡ ਹੈ ਜੀ ਸਾਡੇ ਕੋਲ।
ਪਤਾ ਲੱਗਾ ਕੋਈ ਕਾਰਨ ਦਾ ਮੌਤ ਦਾ ਕੀ ਹੋ ਸਕਦਾ?
ਦੇਖੋ, ਫਿਲਹਾਲ ਕੋਈ ਖਾਸ ਕੋਈ ਡਾਇਗਨੋਸਿਸ ਸਾਡੇ ਕੋਲ ਬਣਿਆ ਨਹੀਂ। ਅਸੀਂ ਇਸੇ ਕਰਕੇ ਬੋਡੀ ਨੂੰ ਡੈੱਡ ਹਾਊਸ 'ਚ ਸ਼ਿਫਟ ਕੀਤਾ ਹੋਇਆ। ਪੋਸਟਮਾਰਟਮ ਤੋਂ ਬਾਅਦ ਹੀ ਸਾਨੂੰ ਇਹਦਾ ਪੋਸਟ ਬਲਕਾਰ ਸਿੰਘ।
ਸਰ, ਨਾਂ ਕੀ ਪੇਸ਼ੈਂਟ? ਉਹਦੇ ਬਾਰੇ ਨਾਮ?
ਰਘਬੀਰ ਸਿੰਘ।
ਤੇ ਇਹ ਪੁਲਿਸ ਅਧਿਕਾਰੀ ਲੈ ਕੇ ਆਏ ਜਾਂ?
ਮੁਲਾਜ਼ਮ ਆਏ ਸੀ, ਪੁਲਿਸ ਮੁਲਾਜ਼ਮ ਆਏ ਸੀ।